ਠੀਕ ਹੈ, ਜੋ ਤੁਸੀਂ ਖਾਓਗੇ ਪੀਓਗੇ ਉਹ ਸਾਰੀ ਚੀਜ਼ ਤੁਹਾਡੇ ਬੱਚੇ ਦੇ ਲੱਗਣੀ ਆ, ਉਸੇ ਨਾਲ ਹੀ ਤੁਹਾਡੇ ਬੱਚੇ ਦੀ ਗਰੋਥ ਹੋਣੀ ਆ। ਉਹ ਜੋ ਤੁਸੀਂ ਸੋਚੋਗੇ ਨਾ, ਤੁਹਾਡੇ ਬੱਚੇ ਦੇ ਦਿਮਾਗ ਦੀ ਤੁਹਾਡੇ ਦਿਮਾਗ ਨਾਲ ਅਟੈਚਮੈਂਟ ਹੁੰਦੀ ਆ। ਜੇ ਤੁਸੀਂ ਆਪਣੇ ਬੱਚੇ ਨੂੰ ਤਾਕਤਵਰ, ਦਿਮਾਗੀ ਤੇ ਫੁਰਤੀਲਾ ਬਣਾਉਣਾ ਵਾ, ਉਹਨੂੰ ਉਹ ਪ੍ਰੋਟੀਨ ਲੱਗੇਗਾ ਤੇ ਉਹਦੀ ਗਰੋ ਗਰੋਥ ਹੋਣੀ ਸ਼ੁਰੂ ਹੋ ਜਾਏਗੀ। ਕਿਉਂਕਿ ਸਾਡਾ ਜਿਹੜਾ ਬੱਚਾ ਵਾ ਦਿਮਾਗੀ, ਫੁਰਤੀਲਾ ਤੇ ਤਾਕਤਵਰ ਕਿਉਂ ਨਹੀਂ ਹੁੰਦਾ? ਕਿਉਂਕਿ ਅੱਜ ਦੇ ਵਿੱਚ ਜਿਹੜੇ ਮੇਰੀਆਂ ਭੈਣਾਂ ਨੇ ਚੁਕੰਦਰ, ਖੀਰਾ, ਟਮਾਟਰ, ਪਿਆਜ਼, ਗਾਜਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਸਾਡੀ ਅੱਜ ਦੀ ਵੀਡੀਓ ਨਾ, ਸਾਡੀ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਵਾ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਗਰਭਵਤੀ ਨੇ ਨਾ, ਉਹਨਾਂ ਦੇ ਬੱਚੇ ਦੀ ਗਰੋਥ ਕਿਉਂ ਨਹੀਂ ਹੁੰਦੀ ਹੈਗੀ, ਉਹਨਾਂ ਦੇ ਬੱਚੇ ਦੇ ਜਿਹੜੇ ਆ ਤਾਕਤਵਰ ਕਿਉਂ ਨਹੀਂ ਹੁੰਦੇ ਹੈਗੇ, ਫੁਰਤੀਲੇ ਕਿਉਂ ਨਹੀਂ ਹੁੰਦੇ ਹੈਗੇ, ਦਿਮਾਗੀ ਕਿਉਂ ਨਹੀਂ ਹੁੰਦੇ ਹੈਗੇ? ਕਿਉਂਕਿ ਇੱਕ ਬਹੁਤ ਵੱਡਾ ਰੀਜ਼ਨ ਆ ਵੀ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ ਨਾ ਫੂਡ ਇਹੋ ਜਿਹੇ ਨੇ, ਮਤਲਬ ਵੀ ਉਹ ਖਾਂਦੀਆਂ ਨਹੀਂ ਹੈਗੀਆਂ, ਜਿਨ੍ਹਾਂ ਕਰਕੇ ਉਹਨਾਂ ਦੇ ਬੱਚੇ ਦੇ ਵਿੱਚ ਨਾ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਮੰਨ ਕੇ ਚੱਲੀਏ ਕਮੀ ਰਹਿ ਜਾਂਦੀ ਆ। ਜੇ ਮੰਨ ਕੇ ਚੱਲੋ ਬੱਚਿਆਂ ਦੀ ਗਰੋਥ ਨਹੀਂ ਹੁੰਦੀ, ਬੱਚਿਆਂ ਦੀ ਗਰੋਥ ਰੁਕ ਜਾਂਦੀ ਆ। ਉਸ ਤੋਂ ਬਾਅਦ ਲਾ ਲਈਏ ਬੱਚਿਆਂ ਦੇ ਮਤਲਬ ਵੀ ਦਿਮਾਗੀ ਤੌਰ ਤੇ ਹੀ ਉਹ ਮਤਲਬ ਵੀ ਨਾ ਮਤਲਬ ਵੀ ਇੰਨੇ ਮਤਲਬ ਵੀ ਦਿਮਾਗੀ ਨਹੀਂ ਹੁੰਦੇ ਜਿਹਨੂੰ ਆਪਾਂ ਕਹਿ ਦਈਏ ਹਨਾ, ਤੇ ਉਸ ਤੋਂ ਬਾਅਦ ਉਹ ਤਾਕਤਵਰ ਵੀ ਨਹੀਂ ਹੁੰਦੇ ਹੈਗੇ ਤੇ ਫੁਰਤੀਲੇ ਵੀ ਨਹੀਂ ਹੁੰਦੇ ਹੈਗੇ। ਉਹ ਕਿਉਂ ਨਹੀਂ ਹੁੰਦੇ ਹੈਗੇ? ਉਹ ਸਾਰੀ ਚੀਜ਼ ਹੈਗੀ ਆ ਤੁਹਾਡੇ ਮਤਲਬ ਫੂਡ ਦੇ ਉੱਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਖਾਣਾ ਤੁਹਾਨੂੰ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ, ਜਿਹੜੀਆਂ ਮੇਰੀਆਂ ਭੈਣਾਂ ਗਰਭਵਤੀ ਹੈਗੀਆਂ ਨੇ ਹਨਾ, ਅਗਰ ਤੁਸੀਂ ਉਹ ਫੂਡ ਜਿਹੜੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਉਹ ਹੁਣ ਤੋਂ ਹੀ ਖਾਣੇ ਸ਼ੁਰੂ ਕਰ ਦੋਗੇ ਨਾ, ਮੈਂ ਤੁਹਾਨੂੰ ਯਾਰ ਗਰੰਟੀ ਦਿੰਦਾ ਜਿਹੜਾ ਤੁਹਾਡਾ ਬੱਚਾ ਹੋਵੇਗਾ, ਬੇਬੀ ਹੋਵੇਗਾ ਨਾ ਤੁਹਾਡਾ, ਤੁਸੀਂ ਉਹ ਦੇਖਿਓ ਉਹ ਕਿੰਨਾ ਦਿਮਾਗੀ ਹੋਏਗਾ, ਚੁਸਤ ਹੋਏਗਾ, ਫੁਰਤੀਲਾ ਹੋਏਗਾ ਤੇ ਕਿੰਨਾ ਤਾਕਤਵਰ ਹੋਏਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਗਰਭਵਤੀ ਨੇ ਉਹ ਇਹ ਵੀਡੀਓ ਖਾਸ ਕਰਕੇ ਜ਼ਰੂਰ ਦੇਖਣ ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਉਹ ਮੇਰੀ ਇਹ ਵੀਡੀਓ ਨੂੰ ਦੇਖ ਕੇ ਉਹ ਵੀ ਇਦਾਂ ਦੇ ਫੂਡ ਖਾਣੇ ਸ਼ੁਰੂ ਕਰ ਦੇਣ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਉਹ ਕਿਹੜੇ ਫੂਡ ਆ ਜਿਹੜੇ ਮਤਲਬ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਨਹੀਂ ਕਰਦੇ ਹੈਗੇ ਤੇ ਉਹਦਾ ਪ੍ਰਭਾਵ ਕਾਹਦੇ ਤੇ ਪੈਂਦਾ ਵਾ? ਤੁਹਾਡੇ ਬੱਚੇ ਤੇ। ਦੇਖੋ ਨੋਰਮਲੀ ਜੀ ਚੀਜ਼ ਆ, ਜਦੋਂ ਕਿਸੇ ਮੇਰੀ ਭੈਣ ਦੇ ਬੱਚਾ ਹੋਣ ਵਾਲਾ ਵਾ ਜਾਂ ਕਿਸੇ ਵੀ ਤਰ੍ਹਾਂ ਦਾ ਹਨਾ, ਮਤਲਬ ਵੀ ਜੋ ਉਹਨੇ ਖਾਣਾ ਨਾ, ਜੋ ਚੀਜ਼ ਤੁਸੀਂ ਖਾਓਗੇ ਉਹੀ ਚੀਜ਼ ਤੁਹਾਡੇ ਬੱਚੇ ਦੇ ਉੱਤੇ ਲੱਗਣੀ ਆ। ਠੀਕ ਹੈ, ਜੋ ਤੁਸੀਂ ਖਾਓਗੇ ਪੀਓਗੇ ਉਹ ਸਾਰੀ ਚੀਜ਼ ਤੁਹਾਡੇ ਬੱਚੇ ਦੇ ਲੱਗਣੀ ਆ, ਉਸੇ ਨਾਲ ਹੀ ਤੁਹਾਡੇ ਬੱਚੇ ਦੀ ਗਰੋਥ ਹੋਣੀ ਆ। ਜੇ ਤੁਸੀਂ ਮੰਨ ਕੇ ਚੱਲੋ ਗੰਦ ਮੰਦ ਖਾਈ ਜਾਓਗੇ, ਫੂਡ ਖਾਈ ਜਾਓਗੇ, ਕੋਲਡ ਡਰਿੰਕ ਪੀ ਜਾਓਗੇ, ਮਿੱਠਾ ਖਾਈ ਜਾਓਗੇ, ਉਹਦੇ ਨਾਲ ਕੀ ਹੈ ਕਿ ਤੁਹਾਡੇ ਬੱਚੇ ਦੀ ਗਰੋਥ ਨਹੀਂ ਹੋਏਗੀ, ਬੱਚੇ ਦੀ ਗਰੋਥ ਰੁਕ ਜਾਏਗੀ। ਜਿੰਨੀ ਵਧੀਆ ਚੀਜ਼ਾਂ ਤੁਸੀਂ ਖਾਓਗੇ, ਵਧੀਆ ਫੂਡ ਖਾਓਗੇ ਤੁਸੀਂ, ਉਹ ਸਾਰਾ ਫੂਡ ਤੁਹਾਡੇ ਬੱਚੇ ਨੂੰ ਲੱਗਣਾ ਵਾ ਤੇ ਤੁਹਾਡੇ ਬੱਚੇ ਦੀ ਗਰੋਥ ਵੀ ਹੋਣੀ ਆ ਤੇ ਉਸ ਉਹਦਾ ਮਤਲਬ ਵੀ ਤਾਕਤਵਰ ਵੀ ਬਣਨਾ ਤੇ ਉਹਨੇ ਦਿਮਾਗੀ ਤੌਰ ਤੋਂ ਦੇਖਣਾ ਤੁਸੀਂ ਕਿੰਨਾ ਮਤਲਬ ਵੀ ਦਿਮਾਗੀ ਹੋਊਗਾ ਉਹ ਬੱਚਾ ਤੁਹਾਡਾ।
ਹਨਾ, ਉਹ ਕਿਹੜੇ ਫੂਡ ਆ? ਦੇਖੋ, ਜ਼ਿਆਦਾਤਰ ਔਰਤਾਂ ਕੀ ਕਰਦੀਆਂ ਨੇ, ਉਹ ਨਾ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਨਹੀਂ ਸ਼ਾਮਿਲ ਕਰਦੇ ਹੈਗੇ। ਤੁਸੀਂ ਕਿਸੇ ਵੀ ਡਾਕਟਰ ਕੋਲੋਂ ਪੁੱਛ ਲਿਓ ਜਿਹੜੇ ਮਤਲਬ ਵੀ ਇਹਦੇ ਮਾਹਿਰ ਨੇ ਹਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਸਰ ਅਸੀਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਸ਼ਾਮਿਲ ਕਰੀਏ। ਉਹ ਤੁਹਾਨੂੰ ਕਦੇ ਨਹੀਂ ਕਹਿਣਗੇ ਵੀ ਤੁਸੀਂ ਪ੍ਰੋਟੀਨ ਨਹੀਂ ਖਾਣਾ। ਉਹ ਵੀ ਤੁਹਾਨੂੰ ਸਲਾਹ ਦੇਣਗੇ ਵੀ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪ੍ਰੋਟੀਨ ਤੁਸੀਂ ਐਡ ਕਰੋ, ਕਿਉਂਕਿ ਜਿਹੜਾ ਪ੍ਰੋਟੀਨ ਆ ਨਾ ਸਾਡੀ ਬੋਡੀ ਦਾ ਜੀ ਇੱਕ ਬਹੁਤ ਹੀ ਤਕੜਾ, ਜੇ ਮੰਨ ਕੇ ਚੱਲੀਏ, ਇੱਕ ਮੰਨ ਕੇ ਭਾਗ ਹੀ ਮੰਨ ਲਓ, ਭਾਗ ਆ ਸਾਡੀ ਇੱਕ ਚੀਜ਼ ਦਾ, ਕਿਉਂਕਿ ਜਿੰਨਾ ਵੀ ਮਸਲ ਗਰੋ ਹੋਣਾ ਵਾ ਉਹ ਸਾਰਾ ਪ੍ਰੋਟੀਨ ਦੇ ਨਾਲ ਹੀ ਗਰੋ ਹੋਣਾ। ਜਿੰਨਾ ਸਾਡੀ ਬੋਡੀ ਨੂੰ ਪ੍ਰੋਟੀਨ ਮਿਲੇਗਾ ਉਨਾ ਹੀ ਜ਼ਿਆਦਾ ਮਤਲਬ ਵੀ ਸਾਡਾ ਮਸਲ ਗਰੋ ਹੋਏਗਾ ਤੇ ਉਨਾ ਹੀ ਜਿਹੜਾ ਮਤਲਬ ਵੀ ਤੁਹਾਡਾ ਜਿਹੜਾ ਬੱਚਾ ਵਾ ਜਾਂ ਹਨਾ ਉਹਨੂੰ ਉਹ ਪ੍ਰੋਟੀਨ ਲੱਗੇਗਾ ਤੇ ਉਹਦੀ ਗਰੋ ਗਰੋਥ ਹੋਣੀ ਸ਼ੁਰੂ ਹੋ ਜਾਏਗੀ। ਵੀ ਇੱਕ ਤਾਂ ਹੁੰਦਾ ਦੇਖੋ ਪ੍ਰੋਟੀਨ ਵੀ ਕਿਸੇ ਲਿਮਟ ਤੱਕ ਹੁੰਦਾ, ਜ਼ਿਆਦਾ ਪ੍ਰੋਟੀਨ ਨਹੀਂ ਖਾਣਾ ਚਾਹੀਦਾ। ਇੱਕ ਬੰਦਾ ਮੰਨ ਕੇ ਚੱਲੋ ਨੋਰਮਲੀ ਇੱਕ ਦਿਨ ਦੇ ਵਿੱਚ ਸੱਠ ਗ੍ਰਾਮ ਸੱਠ ਗ੍ਰਾਮ ਪ੍ਰੋਟੀਨ ਉਹ ਲੈ ਸਕਦਾ ਵਾ, ਨੁਕਸਾਨ ਨਹੀਂ ਹੈਗਾ, ਪ੍ਰੋਟੀਨ ਦਾ ਫਾਇਦਾ ਹੀ ਫਾਇਦਾ ਵਾ। ਤੇ ਇੱਕ ਗੁੱਡ ਫੈਟ ਆ ਜਿਹੜੀ ਤੁਸੀਂ ਉਹ ਖਾਣੀ ਹੈ, ਗੰਦ ਮੰਦ ਨਹੀਂ ਖਾਣਾ ਹੈਗਾ। ਹੁਣ ਆਪਾਂ ਗੱਲਾਂ ਕਰਦੇ ਤੁਸੀਂ ਕੀ ਚੀਜ਼ ਖਾਣਾ ਵਾ। ਜਦੋਂ ਵੀ ਮੰਨ ਕੇ ਚੱਲੋ ਤੁਸੀਂ ਬ੍ਰੇਕਫਾਸਟ ਕਰਦੇ ਪਏ ਹੋ, ਠੀਕ ਹੈ ਜੀ, ਬ੍ਰੇਕਫਾਸਟ, ਲੰਚ, ਡਿਨਰ, ਠੀਕ ਹੈ ਜੀ, ਤੁਸੀਂ ਇਹ ਤਿੰਨ ਮੀਲਾਂ ਖਾਂਦੇ ਹੋ, ਇਸ ਤੋਂ ਵੱਧ ਮੀਲ ਨਹੀਂ ਨਾ ਖਾਂਦੇ। ਸਵੇਰੇ ਉੱਠਣ ਸਾਰ ਬ੍ਰੇਕਫਾਸਟ ਕਰ ਲਿਆ, ਲੰਚ ਕਰ ਲਿਆ, ਡਿਨਰ ਕਰ ਲਿਆ, ਬਸ ਇਸ ਤੋਂ ਬਾਅਦ ਤੁਸੀਂ ਖਾਂਦੇ ਨਹੀਂ। ਹੁਣ ਆਪਾਂ ਇਸ ਚੀਜ਼ ਨੂੰ ਚੇਂਜ ਕਰਨਾ, ਥੋੜਾ ਜਿਹਾ ਥੋੜਾ ਜਿਹਾ ਚੇਂਜ ਕਰਾਂਗੇ। ਆਹ ਤਿੰਨ ਦੀ ਬਜਾਏ ਨਾ ਆਪਾਂ ਪੰਜ ਮੀਲਾਂ ਖਾਵਾਂਗੇ, ਯਾਨੀ ਕਿ ਆਪਾਂ ਇਹਦੇ ਵਿੱਚ ਦੋ ਮੀਲਾਂ ਹੋਰ ਐਡ ਕਰ ਦਾਂਗੇ। ਮੰਨ ਕੇ ਚਲੋ ਬ੍ਰੇਕਫਾਸਟ ਆਪਣੀ ਪਹਿਲੀ ਹੋ ਗਈ, ਉਸ ਤੋਂ ਬਾਅਦ ਇੱਕ ਮੀਲ ਆਪਾਂ ਐਡ ਕਰਾਂਗੇ ਦੂਜੀ, ਫਿਰ ਤੀਜੀ ਲੰਚ ਹੋ ਗਿਆ ਜੀ, ਉਹ ਤੋਂ ਫਿਰ ਆਪਾਂ ਚੌਥੀ ਐਡ ਕਰਾਂਗੇ, ਪੰਜਵੀਂ ਆਪਣੀ ਹੋਏਗੀ ਡਿਨਰ ਜੀ। ਆਹ ਪੰਜ ਚੀਜ਼ਾਂ ਆਪਾਂ ਐਡ ਕਰਾਂਗੇ। ਤੁਸੀਂ ਬਸ ਮੇਰੇ ਹਿਸਾਬ ਨਾਲ ਚੱਲਿਓ, ਤੁਹਾਡਾ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਤੇ ਤੁਸੀਂ ਬੱਚਾ ਦੇਖਿਓ ਆਪਣਾ, ਤੁਹਾਡਾ ਬੱਚਾ ਬਹੁਤ ਜ਼ਿਆਦਾ ਚੁਸਤ, ਫੁਰਤੀਲਾ ਤੇ ਦਿਮਾਗੀ ਹੋਊਗਾ ਤੇ ਤਾਕਤਵਰ ਹੋਊਗਾ। ਹੁਣ ਦੇਖੋ ਬ੍ਰੇਕਫਾਸਟ ਦਾ ਟਾਈਮ ਦੇਖ ਲਓ, ਜਿਹੜਾ ਬ੍ਰੇਕਫਾਸਟ ਦਾ ਟਾਈਮ ਹੈਗਾ ਅੱਠ ਤੋਂ ਲੈ ਕੇ ਨੌ ਵਜੇ ਤੱਕ ਦਾ ਪਹਿਲੀ ਮੀਲ ਦਾ। ਜਿਹੜੀ ਦੂਜੀ ਮੀਲ ਦਾ ਵਾ ਉਹਦਾ ਲਾ ਲਓ ਤੁਸੀਂ ਗਿਆਰਾਂ ਤੋਂ ਲੈ ਕੇ ਬਾਰਾਂ ਦਾ, ਠੀਕ ਹੈ ਜੀ। ਜਿਹੜੀ ਥਰਡ ਦਾ ਲੰਚ ਆ ਇਹਦਾ ਲਾ ਲਓ ਤੁਸੀਂ ਦੋ ਤੋਂ ਲੈ ਕੇ ਤਿੰਨ ਦਾ। ਜਿਹੜੀ ਫੋਰਥ ਆ ਇਹ ਲਾ ਲਓ ਪੰਜ ਤੋਂ ਲੈ ਕੇ ਛੇ ਵਜੇ ਦਾ, ਠੀਕ ਹੈ ਜੀ। ਤੇ ਜਿਹੜਾ ਡਿਨਰ ਆ ਇਹਦਾ ਅੱਠ ਵਜੇ ਦਾ, ਬਸ ਅੱਠ ਪੀ ਐਮ। ਇਹ ਆਪਾਂ ਪੰਜ ਮੀਲਾਂ ਐਡ ਕਰਾਂਗੇ। ਹੁਣ ਹਰ ਇੱਕ ਮੀਲ ਦੇ ਵਿੱਚ ਤੁਸੀਂ ਕੀ ਐਡ ਕਰਨਾ, ਹੁਣ ਇਹ ਦਿਮਾਗ ਦੇ ਕਾਪੀ ਪੈਨ ਚੱਕ ਲਓ, ਭਾਵੇਂ ਲਿਖ ਲਓ ਤੁਸੀਂ ਇਕੱਲੀ ਇਕੱਲੀ ਚੀਜ਼। ਹਰ ਇੱਕ ਦੇਖੋ, ਜੇ ਤੁਸੀਂ ਆਪਣੇ ਬੱਚੇ ਨੂੰ ਤਾਕਤਵਰ, ਦਿਮਾਗੀ ਤੇ ਫੁਰਤੀਲਾ ਬਣਾਉਣਾ ਵਾ, ਇਹ ਚੀਜ਼ਾਂ ਤੁਸੀਂ ਨੋਟ ਕਰ ਲਓ ਆਪਣੀ ਡੇਅਰੀ ਦੇ ਉੱਤੇ। ਤੁਸੀਂ ਇਹ ਚੀਜ਼ਾਂ ਖਾਣੀਆਂ ਅੱਜ ਤੋਂ ਸ਼ੁਰੂ ਕਰ ਦਿਓ, ਚਾਹੇ ਤੁਹਾਨੂੰ ਸੱਤਵਾਂ ਮਹੀਨਾ ਲੱਗਾ, ਚਾਹੇ ਛੇਵਾਂ ਲੱਗਾ, ਚਾਹੇ ਪੰਜਵਾਂ ਲੱਗਾ, ਚਾਹੇ ਦੂਜਾ ਲੱਗਾ, ਭਾਵੇਂ ਅੱਠਵਾਂ ਲੱਗਾ, ਤੁਸੀਂ ਇਹ ਚੀਜ਼ ਖਾਣੀ ਸ਼ੁਰੂ ਕਰ ਦਿਓ। ਦੇਖੋ ਹੁਣ ਦੇਖੋ ਤੁਸੀਂ ਕੀ ਚੀਜ਼ ਖਾਣਾ। ਜਦੋਂ ਵੀ ਤੁਸੀਂ ਬ੍ਰੇਕਫਾਸਟ ਕਰਨਾ, ਲੰਚ ਕਰਨਾ, ਡਿਨਰ ਕਰਨਾ, ਅੱਠ ਵਾਲੀ ਮੀਲ ਕਰਨੀ ਆ, ਨੌ ਵਾਲੀ ਆ ਜਿਹੜੀ ਮੀਲ ਕਰਨੀ ਹੈ ਗਿਆਰਾਂ ਬਾਰਾਂ ਵਜੇ ਵਾਲੀ ਤਾਂ ਚਾਰ ਪੰਜ ਵਾਲੀ, ਇਹਦੇ ਵਿੱਚ ਪ੍ਰੋਟੀਨ ਥੋੜਾ ਥੋੜਾ ਤੁਸੀਂ ਐਡ ਕਰਨਾ ਹੀ ਕਰਨਾ ਵਾ। ਪ੍ਰੋਟੀਨ ਕਿਹੜਾ ਵਾ? ਪਹਿਲਾਂ ਆਪਾਂ ਗੱਲ ਕਰਦੇ ਜਿਹੜੀ ਮੇਰੀਆਂ ਭੈਣਾਂ ਨੌਨ ਵੈਜ ਖਾ ਲੈਂਦੀਆਂ ਨੇ ਹਨਾ, ਚਿਕਨ ਵਗੈਰਾ ਖਾ ਖਾ ਲੈਂਦੀਆਂ ਨੇ, ਉਹਨਾਂ ਨੇ ਆਪਣੀ ਹਰ ਇੱਕ ਮੀਲ ਦੇ ਵਿੱਚ ਕੀ ਚੀਜ਼ ਐਡ ਕਰਨੀ ਆ? ਨੰਬਰ ਇੱਕ ਚਿਕਨ, ਚਿਕਨ ਉਹਨਾਂ ਨੇ ਐਡ ਕਰਨਾ ਹੀ ਕਰਨਾ ਵਾ। ਜੇ ਤਾਂ ਬੋਇਲ ਚਿਕਨ ਐਡ ਕਰ ਸਕਦੀਆਂ ਨੇ, ਕੱਲਾ ਪਾਣੀ ਪਾਓ, ਪਾਣੀ ਦੇ ਵਿੱਚ ਚਿਕਨ ਰੱਖੋ, ਬੋਇਲ ਕਰ ਲਓ। ਕਿੰਨਾ ਖਾਣਾ? ਦੋ ਸੌ ਗ੍ਰਾਮ, ਜ਼ਿਆਦਾ ਨਹੀਂ ਖਾਣਾ, ਦੋ ਸੌ ਗ੍ਰਾਮ ਹਰ ਇੱਕ ਮੀਲ ਦੇ ਵਿੱਚ ਖਾਣਾ। ਕਿਹੜੀ ਮੀਲਾਂ ਦੇ ਵਿੱਚ ਖਾਣਾ ਮੈਂ ਤੁਹਾਨੂੰ ਉਹ ਵੀ ਦੱਸੂਗਾ। ਦੇਖੋ, ਜਿਹੜਾ ਚਿਕਨ ਦੋ ਸੌ ਗ੍ਰਾਮ ਆ, ਇਹ ਤੁਸੀਂ ਲੰਚ ਦੇ ਵਿੱਚ ਐਡ ਕਰਨਾ ਹੀ ਕਰਨਾ ਵਾ, ਤੇ ਜਿਹੜਾ ਡਿਨਰ ਆ, ਡਿਨਰ ਦੇ ਵਿੱਚ ਵੀ ਤੁਸੀਂ ਐਡ ਕਰਨਾ ਹੀ ਕਰਨਾ ਵਾ। ਹੁਣ ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਐਡ ਕਰਨਾ? ਇਹ ਦੇਖੋ, ਜਿਹੜਾ ਚਿਕਨ ਆ ਇਹਦੇ ਵਿੱਚ ਪ੍ਰੋਟੀਨ ਹੀ ਪ੍ਰੋਟੀਨ ਹੈ, ਇਹ 'ਚ ਕੋਈ ਹੋਰ ਚੀਜ਼ ਨਹੀਂ, ਤੁਹਾਨੂੰ ਪ੍ਰੋਟੀਨ ਹੀ ਮਿਲਣਾ, ਵਧੀਆ ਪ੍ਰੋਟੀਨ ਮਿਲੇਗਾ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਆ ਜਾਂਦੇ ਬ੍ਰੇਕਫਾਸਟ ਦੇ ਵਿੱਚ। ਨੌਨ ਵੈਜ ਤੁਸੀਂ ਖਾ ਲੈਂਦੇ ਹੋ, ਤੁਸੀਂ ਤਿੰਨ ਤੋਂ ਲੈ ਕੇ ਚਾਰ ਆਂਡੇ, ਤਿੰਨ ਤੋਂ ਚਾਰ ਆਂਡੇ ਆਂਡੇ ਆ ਜਿਹੜੇ ਉਹ ਤੁਸੀਂ ਐਡ ਕਰਨੇ ਹੀ ਕਰਨੇ ਆ। ਦੇਸੀ ਆਂਡੇ ਕਰ ਲਓ ਜਾਂ ਫਿਰ ਤੁਸੀਂ ਦੂਜੇ ਕਰ ਲਓ, ਵਾਈਟ ਕਰ ਲਓ, ਤਾਂ ਵੀ ਚੱਲ ਜਾਣਗੇ, ਕੋਈ ਦਿੱਕਤ ਨਹੀਂ ਹੈਗੀ ਜੀ। ਹੁਣ ਜਿਹੜੇ ਆਂਡੇ ਖਾਣ ਦੀ ਫਾਰਮ ਕੀ ਆ? ਆਂਡੇ ਖਾਣ ਦੀ ਫਾਰਮ ਦੇਖੋ ਦੋ ਤਰੀਕੇ ਦੀ ਆ। ਜਾਂ ਤਾਂ ਤੁਸੀਂ ਦੇਖੋ ਉਬਲੇ ਖਾ ਲਓ। ਜੇ ਤੁਸੀਂ ਉਬਲੇ ਆਂਡੇ ਖਾ ਲਓਗੇ, ਬਹੁਤ ਜ਼ਿਆਦਾ ਬੈਨੀਫਿਟ ਆ ਉਹਦਾ, ਉਬਲੇ ਆਂਡੇ ਦਾ ਬਹੁਤ ਜ਼ਿਆਦਾ ਬੈਨੀਫਿਟ ਆ, ਉਬਲੇ ਆਂਡੇ ਤੁਸੀਂ ਖਾ ਸਕਦੇ ਹੋ। ਕਈ ਮੇਰੇ ਭੈਣ ਭਰਾ ਕਹਿੰਦੇ ਵੀ ਯਾਰ ਅਸੀਂ ਉਬਲੇ ਆਂਡੇ ਖਾ ਖਾ ਕੇ ਯਾਰ ਉਹ ਹੋ ਜਾਂਦੇ ਆ। ਤੁਸੀਂ ਉਬਲੇ ਆਂਡੇ ਨਹੀਂ ਖਾ ਸਕਦੇ, ਕਦੇ ਤੁਸੀਂ ਆਮਲੇਟ ਬਣਾ ਲਈ, ਆਮਲੇਟ ਬਣਾ ਲਓ, ਆਮਲੇਟ ਬਣਾ ਲਓ, ਕਦੇ ਭੁਰਜੀ ਬਣਾ ਲਈ ਅੰਡਿਆਂ ਦੀ, ਅੰਡੇ ਦੀ ਭੁਰਜੀ ਬਣਾ ਲਓ, ਕਦੇ ਆਮਲੇਟ ਬਣਾ ਲਓ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਆ। ਜਦੋਂ ਤੁਸੀਂ ਆਮਲੇਟ ਤੇ ਭੁਰਜੀ ਬਣਾਓਗੇ ਨਾ, ਇਹਨੂੰ ਜ਼ਿਆਦਾ ਰਾੜਨਾ ਨਹੀਂ ਹੈਗਾ, ਹਲਕਾ ਜਿਹਾ ਕੱਚਾ ਰੱਖਣਾ। ਤੁਸੀਂ ਇੱਕ ਅੱਧੀ ਰੋਟੀ ਦੇ ਨਾਲ ਖਾ ਸਕਦੇ ਹੋ, ਜੇ ਰੋਟੀ ਦੇ ਨਾਲ ਨਹੀਂ ਖਾਣਾ ਤਾਂ ਤੁਸੀਂ ਇੱਕ ਅੱਧਾ ਬ੍ਰੈਡ ਲੈ ਕੇ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਆਂਡੇ ਤੇ ਚਿਕਨ ਐਡ ਕਰਨਾ ਕਰਨਾ। ਇੱਕ ਹੋਰ ਚੀਜ਼ ਆ ਮੱਛੀ, ਮੱਛੀ ਤੁਸੀਂ ਐਡ ਕਰਨੀ ਹੀ ਕਰਨੀ ਆ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਤੁਸੀਂ ਐਡ ਕਰਨੀਆਂ ਨੇ, ਉਬਲੇ ਆਂਡੇ, ਆਮਲੇਟ ਤੇ ਮੱਛੀ, ਇਹ ਚੀਜ਼ਾਂ ਤੁਸੀਂ ਐਡ ਕਰਨੀ ਕਰਨੀ ਆ। ਬਾਕੀ ਤੁਸੀਂ ਤੁਹਾਡੀ ਚੋਇਸ ਆ, ਮਟਨ ਵੀ ਖਾ ਸਕਦੇ ਹੋ ਤੁਸੀਂ, ਮਟਨ ਵੀ ਖਾ ਸਕਦੇ ਹੋ, ਬੱਕਰਾ ਵਗੈਰਾ ਖਾ ਸਕਦੇ ਹੋ ਤੁਸੀਂ, ਹੋਰ ਚੀਜ਼ ਤੁਸੀਂ ਖਾ ਸਕਦੇ ਹੋ, ਪਰ ਆਹ ਚਾਰ ਚੀਜ਼ਾਂ ਬਹੁਤ ਨੇ ਯਾਰ, ਉਬਲੇ ਆਂਡੇ, ਆਂਡੇ ਦੀ ਭੁਰਜੀ, ਠੀਕ ਹੈ ਜੀ, ਚਿਕਨ ਤੇ ਮੱਛੀ ਤੇ ਮਟਨ, ਇਹ ਚਾਰ ਚੀਜ਼ਾਂ ਤੁਸੀਂ ਐਡ ਕਰ ਲਓ ਆਪਣੀ ਡਾਈਟ ਦੇ ਵਿੱਚ। ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਹੜਾ ਤੁਹਾਡਾ ਬੱਚਾ ਹੋਏਗਾ ਨਾ, ਮੈਂ ਕਹਿੰਦਾ ਦੇਖਿਓ ਉਹ ਤਾਕਤਵਰ ਵੀ ਹੋਊਗਾ, ਦਿਮਾਗੀ ਵੀ ਹੋਊਗਾ, ਫੁਰਤੀਲਾ ਵੀ ਹੋਊਗਾ। ਕਿਉਂਕਿ ਸਾਡਾ ਜਿਹੜਾ ਬੱਚਾ ਵਾ ਦਿਮਾਗੀ, ਫੁਰਤੀਲਾ ਤੇ ਤਾਕਤਵਰ ਕਿਉਂ ਨਹੀਂ ਹੁੰਦਾ? ਕਿਉਂਕਿ ਅੱਜ ਦੇ ਵਿੱਚ ਜਿਹੜੇ ਮੇਰੀਆਂ ਭੈਣਾਂ ਨੇ ਉਹ ਇਹ ਚੀਜ਼ਾਂ ਐਡ ਹੀ ਨਹੀਂ ਕਰਦੀਆਂ, ਪ੍ਰੋਟੀਨ ਵਗੈਰਾ ਐਡ ਹੀ ਨਹੀਂ ਕਰਦੇ। ਇੱਕ ਪ੍ਰੋਟੀਨ ਦੇ ਡੱਬੇ ਹੁੰਦੇ ਆ ਵੇ ਆਈਸੋਲੇਟ ਵਗੈਰਾ ਫਲਾਣਾ ਨਾ, ਆਪਾਂ ਉਹ ਨਹੀਂ ਐਡ ਕਰਦੇ, ਉਹ ਤੁਹਾਨੂੰ ਲੋੜ ਨਹੀਂ ਹੈਗੀ ਐਡ ਕਰਨ ਦੀ। ਆਪਾਂ ਜਿਹੜਾ ਪ੍ਰੋਟੀਨ ਆ ਆਪਾਂ ਆਹ ਡਾਈਟ ਤੋਂ ਹੀ ਆਪਾਂ ਲੈ ਲੈਣਾ। ਆਂਡੇ ਆਂਡੇ ਹੋ ਗਏ, ਚਿਕਨ ਹੋ ਗਿਆ, ਮੱਛੀ ਹੋ ਗਈ, ਮਟਨ ਹੋ ਗਿਆ, ਮੀਟ ਹੋ ਗਿਆ ਨਾ, ਇਹ ਚੀਜ਼ਾਂ ਤੋਂ ਆਪਾਂ ਪ੍ਰੋਟੀਨ ਲੈ ਲੈਣਾ ਵਾ। ਜਿਹੜੇ ਨੌਨ ਵੈਜ ਖਾਂਦੀਆਂ ਨੇ ਮੇਰੀਆਂ ਭੈਣਾਂ, ਇਹ ਉਹਨਾਂ ਵਾਸਤੇ ਆ। ਉਹ ਇਹ ਚੀਜ਼ ਲਿਖ ਲਓ ਤੁਸੀਂ, ਇਹ ਚੀਜ਼ ਖਾਓ ਲਗਾਤਾਰ, ਦੇਖੋ ਤੁਹਾਡਾ ਬੱਚਾ ਤਾਕਤਵਰ, ਦਿਮਾਗੀ ਤੇ ਫੁਰਤੀਲਾ ਵੀ ਹੋਏਗਾ। ਜੇ ਇਹ ਚਾਹੇ ਨਾ, ਜੇ ਤੁਹਾਨੂੰ ਮੇਰੀ ਗੱਲ ਤੇ ਨਹੀਂ ਯਕੀਨ ਹੈਗਾ, ਤੁਸੀਂ ਕਿਸੇ ਵੀ ਡਾਕਟਰ ਨੂੰ ਪੁੱਛ ਲਓ ਕਿ ਸਰ ਅਸੀਂ ਇਹ ਚੀਜ਼ ਐਡ ਕਰ ਸਕਦੇ, ਉਹ ਵੀ ਤੁਹਾਨੂੰ ਕਹਿੰਦੇ ਨੇ, ਉਹ ਕਹਿੰਦੇ ਯਾਰ ਇਹ ਚੀਜ਼ਾਂ ਐਡ ਕਰੋ ਵਧੀਆ, ਇਹਦੇ ਨਾਲ ਤੁਹਾਡੇ ਬੱਚੇ ਦੀ ਗਰੋਥ ਦੇਖਿਓ ਕਿੰਨੀ ਛੇਤੀ ਹੁੰਦੀ। ਗੰਦ ਮੰਦ ਖਾਣਾ ਛੱਡ ਦਿਓ, ਗੋਲ ਗੱਪੇ, ਦਹੀਂ ਭੱਲੇ, ਹੋਰ ਸਭ ਕੁਛ ਨਹੀਂ ਰੱਖਿਆ ਇਹਨਾਂ 'ਚ। ਜੋ ਤੁਸੀਂ ਖਾਓਗੇ ਨਾ, ਉਹੀ ਚੀਜ਼ ਤੁਹਾਡੇ ਬੱਚੇ ਨੂੰ ਲੱਗਣੀ ਆ, ਤੁਹਾਡੇ ਬੱਚੇ ਨੇ ਉੱਦਾਂ ਦਾ ਹੀ ਬਣਨਾ ਵਾ। ਇੱਕ ਐਂਡ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਬੜੀ ਵਧੀਆ ਦੱਸੂਗਾ, ਸੋ ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ। ਜੇ ਤੁਸੀਂ ਉਹ ਮੇਰੀ ਗੱਲ ਮੰਨ ਲਓਗੇ ਨਾ, ਤੁਹਾਡਾ ਬੱਚਾ ਦੇਖਿਓ, ਮੈਂ ਕਹਿੰਦਾ ਬਹੁਤ ਹੀ ਵੱਡਾ ਇਨਸਾਨ ਬਣੂਗਾ ਦੁਨੀਆ ਦੇ ਉੱਤੇ, ਗਰੰਟੀ ਆ ਮੇਰੀ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਸੋ ਇਹ ਤਾਂ ਸੀਗਾ ਜਿਹੜੇ ਮੇਰੀ ਭੈਣਾਂ ਨੌਨ ਵੈਜ ਖਾ ਲੈਂਦੀਆਂ ਨੇ। ਹੁਣ ਆਪਾਂ ਗੱਲ ਕਰਦੇ ਆ ਜਿਹੜੇ ਵੈਜ ਖਾਂਦੇ ਨੇ, ਜਿਹੜੇ ਨੌਨ ਵੈਜ ਨਹੀਂ ਖਾਂਦੇ, ਉਹਨਾਂ ਨੇ ਕੀ ਖਾਣਾ ਵਾ? ਖਾਣਾ ਉਹਨਾਂ ਨੇ ਪੰਜ ਮੀਲਾਂ ਦੇ ਵਿੱਚ ਹੀ ਆ, ਹਰ ਇੱਕ ਮੀਲ ਦੇ ਵਿੱਚ ਹੀ, ਜਿਵੇਂ ਪਹਿਲਾਂ ਦੱਸਿਆ, ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ, ਡਿਨਰ ਹੋ ਗਿਆ, ਤਿੰਨ ਮੀਲਾਂ ਇਹ ਹੋ ਗਈਆਂ। ਇੱਕ ਆਪਾਂ ਖਾਵਾਂਗੇ ਗਿਆਰਾਂ ਵਜੇ, ਗਿਆਰਾਂ ਤੋਂ ਬਾਰਾਂ ਵਾਲੀ ਮੀਲ, ਇੱਕ ਖਾਵਾਂਗੇ ਆਪਾਂ ਚਾਰ ਤੋਂ ਪੰਜ ਵਾਲੀ ਮੀਲ, ਇੱਕ ਖਾਵਾਂਗੇ ਆਪਾਂ ਇਹ ਆਹ ਹਾਂ ਤਿੰਨ ਆਹ ਪੰਜ ਮੀਲਾਂ ਹੋ ਗਈ, ਠੀਕ ਆ। ਹੁਣ ਜਿਹੜੀਆਂ ਵੈਜੀਟੇਰੀਅਨ ਨੇ, ਨੌਨ ਵੈਜ ਨਹੀਂ ਖਾਂਦੀਆਂ, ਉਹਨਾਂ ਨੇ ਕੀ ਕਰਨਾ ਵਾ? ਨੰਬਰ ਇੱਕ ਦੇਖੋ, ਉਹ ਕੀ ਐਡ ਕਰ ਸਕਦੇ ਨੇ? ਪਨੀਰ। ਪਨੀਰ ਐਡ ਕਰ ਸਕਦੇ ਨੇ। ਕਿੰਨਾ ਪਨੀਰ ਐਡ ਕਰ ਸਕਦੇ ਨੇ? ਸੌ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਪਨੀਰ ਐਡ ਕਰ ਸਕਦੇ ਆ ਜੀ ਉਹ ਆਪਣੀ ਡਾਈਟ ਦੇ ਵਿੱਚ, ਠੀਕ ਹੈ ਜੀ, ਪਨੀਰ ਲੈ ਸਕਦੇ ਹੋ। ਨੰਬਰ ਦੋ ਤੇ ਸੋਇਆਬੀਨ ਦੀਆਂ ਬੜੀਆਂ, ਸੋਇਆਬੀਨ ਹੁੰਦਾ ਨਾ, ਸੋਇਆਬੀਨ ਦੀਆਂ ਬੜੀਆਂ, ਸੋਇਆਬੀਨ ਦੀਆਂ ਬੜੀਆਂ ਜੀ, ਉਹ ਐਡ ਕਰ ਸਕਦੀਆਂ ਨੇ। ਪਨੀਰ ਹੋ ਗਿਆ, ਸੋਇਆਬੀਨ ਦੀਆਂ ਬੜੀਆਂ ਹੋ ਗਈਆਂ, ਗ੍ਰੀਨ ਵੈਜੀਟੇਬਲ ਹੋ ਗਏ। ਵੈਜੀਟੇਬਲ ਤੁਸੀਂ ਜਾਣਦੇ ਹੋਣੇ ਵੈਜੀਟੇਬਲ ਹਨਾ, ਜਿਵੇਂ ਮੰਨ ਕੇ ਚੱਲੋ ਬਰੋਕਲੀ ਹੋ ਗਈ, ਬਰੋਕਲੀ ਹੈ ਨਾ, ਬਰੋਕਲੀ ਹੋ ਗਈ, ਹੋਰ ਸਬਜ਼ੀਆਂ ਹੋ ਗਈਆਂ ਬਥੇਰੀਆਂ ਹਨਾ, ਬਹੁਤ ਸਾਰੀ ਸਬਜ਼ੀਆਂ ਨੇ, ਉਹ ਤੁਸੀਂ ਐਡ ਕਰ ਸਕਦੇ ਹੋ। ਤੁਸੀਂ ਇਹ ਚੀਜ਼ਾਂ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਨੌਨ ਵੈਜ ਨਹੀਂ ਖਾਂਦੇ, ਪਨੀਰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ ਹੀ ਕਰੋ। ਜਿਹੜੀ ਮੇਰੀਆਂ ਭੈਣਾਂ ਨੌਨ ਵੈਜ ਨਹੀਂ ਖਾਂਦੀਆਂ, ਚਿਕਨ ਨਹੀਂ ਖਾਂਦੀਆਂ, ਮਟਨ ਨਹੀਂ ਖਾਂਦੀਆਂ, ਉਬਲੇ ਅੰਡੇ ਨਹੀਂ ਖਾਂਦੀਆਂ ਹੈਗੀਆਂ, ਉਹ ਇਹ ਚੀਜ਼ਾਂ ਨੂੰ ਪਨੀਰ ਹੋ ਗਿਆ ਹਨਾ, ਸੋਇਆਬੀਨ ਦੀਆਂ ਬੜੀਆਂ ਹੋ ਗਈਆਂ ਤੇ ਇਹ ਹੋ ਗਈ, ਬਾਕੀ ਸਬਜ਼ੀ ਹੋ ਗਈਆਂ, ਸਬਜ਼ੀਆਂ ਰਾਜਮਾਂਹ ਖਾ ਸਕਦੇ ਹੋ ਤੁਸੀਂ, ਰਾਜਮਾਂਹ ਹੋ ਗਏ, ਰਾਜਮਾਂਹ ਹੋ ਗਏ ਹਨਾ, ਛੋਲੇ ਹੋ ਗਏ, ਚਿੱਟੇ ਛੋਲੇ ਹੋ ਗਏ, ਚਿੱਟੇ ਛੋਲੇ ਹੋ ਗਏ, ਦਾਲਾਂ ਹੋ ਗਈਆਂ, ਤੁਸੀਂ ਇਹ ਚੀਜ਼ਾਂ ਨੂੰ ਤੁਸੀਂ ਐਡ ਕਰ ਸਕਦੇ ਹੋ। ਤੁਸੀਂ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ। ਜਿਹੜੇ ਤੁਸੀਂ ਹੋਰ ਖਾਂਦੇ ਹੋ, ਗੰਦ ਮੰਦ ਤੁਸੀਂ ਖਾਂਦੇ ਹੋ ਨਾ, ਉਹਨੂੰ ਬੰਦ ਕਰ ਦਿਓ। ਸਿਰਫ ਕਿੰਨੇ ਮਹੀਨੇ? ਪੰਜ ਛੇ ਮਹੀਨੇ ਜੇ, ਠੀਕ ਹੈ, ਤੁਹਾਡੇ ਕੋਲ ਜਿੰਨੇ ਮਹੀਨੇ ਵੀ ਹੈਗੇ ਆ ਉਹ ਬੰਦ ਕਰ ਦਿਓ। ਜਦੋਂ ਤੁਸੀਂ ਇਹ ਚੀਜ਼ਾਂ ਤੁਸੀਂ ਖਾਣੀਆਂ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਦੇਖੋ ਤੁਹਾਡਾ ਜਿਹੜਾ ਬੱਚਾ ਵਾ ਕਿੰਨਾ ਦਿਮਾਗੀ ਤੌਰ ਤੇ ਕਿੰਨਾ ਤੇਜ਼ ਹੋਊਗਾ ਤੇ ਫੁਰਤੀਲਾ ਹੋਊਗਾ, ਚੁਸਤ ਚੁਸਤ ਵੀ ਹੋਊਗਾ ਉਹ ਹਨਾ, ਬਹੁਤ ਹੀ ਮਤਲਬ ਵੀ ਉਹਦੇ ਵਿੱਚ ਮਤਲਬ ਅਲੱਗ ਤਰ੍ਹਾਂ ਦੀ ਐਕਟੀਵਿਟੀ ਹੋਊਗੀ ਉਹਦੇ ਅੰਦਰ। ਤੇ ਜ਼ਿਆਦਾ ਤੋਂ ਜ਼ਿਆਦਾ ਫਰੂਟ ਖਾਓ, ਫਰੂਟਾਂ ਦਾ ਜ਼ਿਆਦਾ ਸੇਵਨ ਕਰੋ, ਠੀਕ ਆ। ਜੂਸ ਨਹੀਂ ਪੀਣਾ ਹੈਗਾ, ਜੂਸ ਜੇ ਤੁਹਾਡਾ ਦਿਲ ਕਰਦਾ ਬਹੁਤ ਘੱਟ ਜੂਸ ਪੀਓ, ਪਰ ਜਦੋਂ ਤੁਸੀਂ ਫਰੂਟ ਖਾਓਗੇ ਨਾ, ਫਰੂਟਾਂ ਦੇ ਨਾਲ ਤੁਹਾਨੂੰ ਪੂਰੀ ਜਿਹੜੇ ਫਰੂਟ ਦੇ ਵਿੱਚ ਮਿਨਰਲ ਹੁੰਦੇ ਨੇ ਉਹ ਤੁਹਾਨੂੰ ਸਾਰੇ ਮਿਲਣਗੇ। ਜੇ ਤੁਸੀਂ ਮੰਨ ਕੇ ਚਲੋ ਜੂਸ ਪੀ ਲਏ, ਜਿਹੜਾ ਉਹਦੇ ਵਿੱਚ ਫਰੂਟਾਂ ਦੇ ਵਿੱਚ ਮਿਨਰਲ ਹੁੰਦੇ ਨੇ ਉਹ ਬਾਹਰ ਨਿਕਲ ਜਾਂਦੇ ਨੇ। ਤੁਸੀਂ ਦੇਖਿਆ ਹੋਣਾ ਕਦੋਂ ਮੰਨ ਕੇ ਚਲੋ ਤੁਸੀਂ ਮਿਕਸ ਜੂਸ ਵੀ ਕਰਾਉਂਦੇ ਹੋ, ਕੁਛ ਵੀ ਕਰਾਉਂਦੇ ਹੋ, ਉਹ ਸਾਰਾ ਬਾਹਰ ਨਿਕਲ ਜਾਂਦਾ ਵਾ। ਸੋ ਉਹਦੇ ਨਾਲ ਕੀ ਹੁੰਦਾ ਵਾ, ਤੁਹਾਡਾ ਜਿਹੜਾ ਆਹ ਵਾ ਫਰੂਟ ਦੀ ਜਿਹੜਾ ਮਿਨਰਲ ਮਿਲਦੇ ਉਹ ਸਾਨੂੰ ਪੂਰੇ ਮਿਲਦੇ ਨਹੀਂ ਹੈਗੇ। ਸੋ ਇਹਦੀ ਬਦੌਲਤ ਤੁਸੀਂ ਕੀ ਹੈ, ਜੂਸ ਦੀ ਬਜਾਏ ਤੁਸੀਂ ਫਰੂਟ ਖਾਣਾ ਸ਼ੁਰੂ ਕਰੋ। ਫਰੂਟ ਕਿਹੜਾ ਖਾ ਸਕਦੇ ਹੋ ਤੁਸੀਂ? ਸੇਬ ਖਾ ਲਓ ਨੰਬਰ ਇੱਕ, ਨੰਬਰ ਦੋ ਪਪੀਤਾ ਖਾ ਲਓ, ਨੰਬਰ ਤਿੰਨ ਪਾਈਨਐਪਲ ਖਾ ਲਓ ਹਨਾ, ਇਹ ਮੌਸੰਮੀ ਖਾ ਲਓ, ਠੀਕ ਆ। ਅਮਰੂਦ ਖਾ ਲਓ, ਨਾਸਪਤੀ ਖਾ ਲਓ, ਬਹੁਤ ਫਰੂਟ ਨੇ, ਤੁਸੀਂ ਪਲੇਟ ਭਰ ਕੇ ਫਰੂਟਾਂ ਦੀ ਖਾਓ। ਸਲਾਦ ਖਾਓ, ਗ੍ਰੀਨ ਸਲਾਦ ਖਾਓ। ਸਲਾਦ ਦੇ ਵਿੱਚ ਮਤਲਬ ਵੀ ਸਲਾਦ ਆ ਜਿਹੜਾ ਉਹ ਕਲਰ ਵੇਰੀਏਸ਼ਨ ਹੋਣਾ ਚਾਹੀਦਾ, ਉਹਦੇ ਵਿੱਚ ਚੁਕੰਦਰ ਵੀ ਹੋਵੇ, ਚੁਕੰਦਰ, ਖੀਰਾ, ਟਮਾਟਰ, ਪਿਆਜ਼, ਗਾਜਰ, ਹਨਾ, ਮੂਲੀ, ਇੱਦਾਂ ਦੀਆਂ ਚੀਜ਼ਾਂ ਹੋਣ ਉਹਦੇ ਵਿੱਚ, ਬੰਦ ਗੋਭੀ ਹੋ ਗਈ, ਇੱਦਾਂ ਦੀਆਂ ਚੀਜ਼ਾਂ ਤੁਸੀਂ ਸਲਾਦ ਦੇ ਵਿੱਚ ਐਡ ਕਰੋ, ਫਰੂਟ ਦੇ ਵਿੱਚ ਇਹ ਐਡ ਕਰੋ। ਹੋਰ ਤੁਹਾਨੂੰ ਕੁਛ ਵੀ ਖਾਣ ਦੀ ਲੋੜ ਨਹੀਂ ਹੈਗੀ। ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਜਿਵੇਂ ਪਨੀਰ ਹੋ ਗਿਆ, ਸੋਇਆਬੀਨ ਦੀਆਂ ਬੜੀਆਂ ਹੋ ਗਈਆਂ, ਹਨਾ, ਬਰੋਕਲੀ ਹੋ ਗਈ, ਤੇ ਆਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗੇ ਉੱਪਰ ਫਰੂਟ ਹੋ ਗਏ, ਆਹ ਸਾਰੀਆਂ ਚੀਜ਼ਾਂ ਐਡ ਕਰ ਲਓ, ਪਲੇਟ ਭਰ ਕੇ ਖਾਓ। ਇਹਨਾਂ ਦਾ ਤੁਹਾਨੂੰ ਬਹੁਤ ਬਹੁਤ ਹੀ ਜ਼ਿਆਦਾ ਬੈਨੀਫਿਟ ਮਿਲੇਗਾ। ਜੋ ਤੁਸੀਂ ਖਾਓਗੇ ਉਹ ਸਾਰਾ ਕੁਛ ਤੁਹਾਡੇ ਬੱਚੇ ਨੂੰ ਲੱਗਣਾ ਹੀ ਲੱਗਣਾ ਵਾ। ਜੇ ਤੁਸੀਂ ਵਧੀਆ ਚੀਜ਼ਾਂ ਖਾਓਗੇ ਤਾਂ ਤੁਹਾਡੇ ਬੱਚੇ ਨੇ ਗਰੋਥ ਕਰਨੀ ਆ, ਤਾਂ ਤੁਹਾਡੇ ਬੱਚੇ ਨੇ ਤਾਕਤਵਰ ਬਣਨਾ, ਤਾਂ ਤੁਹਾਡੇ ਬੱਚੇ ਨੇ ਦਿਮਾਗੀ ਤੌਰ ਤੇ ਫੁਰਤੀਲਾ ਬਣਨਾ ਵਾ। ਜੇ ਤੁਸੀਂ ਗੰਦਮੰਦ ਖਾਓਗੇ, ਉਹੀ ਚੀਜ਼ ਤੁਹਾਡੇ ਬੱਚੇ ਨੂੰ ਲੱਗਣੀ ਆ, ਉਹ ਪੂਰਾ ਇੰਪ੍ਰੈਸ਼ਨ ਤੁਹਾਡੇ ਬੱਚੇ ਤੇ ਪੈਣਾ, ਤੁਹਾਡੇ ਬੱਚੇ ਦੀ ਗਰੋਥ ਵੀ ਨਹੀਂ ਹੋਣੀ ਹੈਗੀ, ਤਾਕਤਵਰ ਵੀ ਨਹੀਂ ਬਣਨਾ ਹੈਗਾ, ਤੇ ਦਿਮਾਗੀ ਤੌਰ ਤੋਂ ਵੀ ਉਹ ਮਤਲਬ ਵੀ ਜ਼ਿਆਦਾ ਫਿੱਟ ਨਹੀਂ ਹੋਊਗਾ, ਕਮਜ਼ੋਰ ਹੀ ਹੋਊਗਾ। ਸੋ ਸਾਰਾ ਡਿਪੈਂਡ ਕਰਦਾ ਸਾਡੇ ਖਾਣ ਪੀਣ ਤੇ ਡਿਪੈਂਡ ਕਰਦਾ, ਕਿਉਂਕਿ ਜਿਹੜੀ ਸਾਡੀ ਬੋਡੀ ਆ ਨਾ, ਬੋਡੀ ਆ ਸਾਡੀ ਜਿਹੜੀ, ਇਹ ਕੁਦਰਤ ਨੇ ਇਸ ਤਰੀਕੇ ਨਾਲ ਤਿਆਰ ਕੀਤੀ ਆ, ਕਿਉਂਕਿ ਜੋ ਤੁਸੀਂ ਮਤਲਬ ਜੋ ਕੁਦਰਤ ਵੱਲੋਂ ਸਾਨੂੰ ਮਿਲਦਾ ਵਾ, ਜਿਵੇਂ ਫਰੂਟ ਹੋ ਗਏ, ਇਹ ਕੁਦਰਤੀ ਚੀਜ਼ਾਂ ਨੇ, ਫਰੂਟ ਹੋ ਗਿਆ ਹਨਾ, ਜਾਂ ਮੰਨ ਕੇ ਚੱਲਿਓ ਗ੍ਰੀਨ ਵੈਜੀਟੇਬਲ ਹੋ ਗਏ, ਸਲਾਦ ਸਲੂਦ, ਸਾਰੇ ਕੁਦਰਤ ਲਈ ਇਹ ਕੁਦਰਤੀ ਚੀਜ਼ਾਂ ਨੇ। ਸਾਡੀ ਬੋਡੀ ਵੀ ਕੁਦਰਤੀ ਚੀਜ਼ ਆ। ਸੋ ਜੋ ਅਸੀਂ ਖਾਵਾਂਗੇ ਉਹੀ ਚੀਜ਼ ਸਾਨੂੰ ਲੱਗਣੀ ਤੇ ਸਾਡੇ ਬੱਚੇ ਨੂੰ ਲੱਗਣੀ ਆ। ਸੋ ਇਸ ਕਰਕੇ ਹੋਰ ਗੰਦ ਮੰਦ ਨੂੰ ਛੱਡੋ, ਜਿਹੜੀ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਨਾ, ਤਲੀਆਂ ਤੁਲੀਆਂ ਚੀਜ਼ਾਂ ਨੂੰ, ਓਇਲੀਆਂ ਨੂੰ, ਮਿੱਠੀਆਂ ਚੀਜ਼ਾਂ ਨੂੰ ਛੱਡੋ, ਇਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਿਓ। ਇੱਕ ਚੀਜ਼ ਆ ਸਭ ਤੋਂ ਬੈਸਟ ਆ, ਉਹ ਹੈਗਾ ਨਾਰੀਅਲ ਪਾਣੀ। ਨਾਰੀਅਲ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਨਾਰੀਅਲ ਪਾਣੀ ਜਿੰਨਾ ਪੀਓਗੇ ਨਾ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਜਾਂ ਦੋ ਪੀਓ, ਦੋ ਨਹੀਂ ਚਲੋ ਇੱਕ ਤਾਂ ਜ਼ਰੂਰ ਪੀਓ, ਇੱਕ ਨਾਰੀਅਲ ਪਾਣੀ ਜ਼ਰੂਰ ਪੀਓ ਜਿਹੜਾ, ਕਿਉਂਕਿ ਜਿਹੜਾ ਨਾਰੀਅਲ ਪਾਣੀ ਹੈ ਨਾ ਉਹ ਕੁਦਰਤੀ ਸਰੋਤ ਆ ਯਾਰ, ਇੱਕ ਕੁਦਰਤ ਵੱਲੋਂ ਹੀ ਬਣਾਇਆ ਹੋਇਆ ਵਾ। ਤੁਸੀਂ ਦੇਖੋ ਕਿ ਕੁਦਰਤ ਨੇ ਕਿੰਨੇ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਵਾ ਨਾਰੀਅਲ, ਹਨਾ, ਕਿੱਦਾਂ ਉਹਦੀ ਬਣਤਰ ਬਣਾਈ ਆ, ਉਹਦੇ ਵਿੱਚ ਪਾਣੀ ਬਣਦਾ, ਉਹ ਵੀ ਕਿੰਨਾ ਸਵਾਦ ਬਣਦਾ, ਵਧੀਆ ਹੁੰਦਾ, ਉਹ ਤੁਹਾਡੇ ਲਈ ਬਹੁਤ ਵਧੀਆ ਵਾ। ਤੁਹਾਡੀਆਂ ਕਿੰਨੀਆਂ ਬਿਮਾਰੀਆਂ ਉਹਨੇ ਕੋ ਦੂਰ ਕਰ ਦੇਣੀਆਂ ਨਾਰੀਅਲ ਪਾਣੀ ਨੇ। ਸੋ ਇਸ ਕਰਕੇ ਨਾਰੀਅਲ ਪਾਣੀ ਚਾਹੇ ਤੁਸੀਂ ਨੋਨ ਵੈਜ ਖਾਂਦੇ ਹੋ ਚਾਹੇ ਨਹੀਂ ਖਾਂਦੇ ਹੈਗੇ, ਨਾਰੀਅਲ ਪਾਣੀ ਸਵੇਰੇ ਉੱਠਣ ਸਾਰ ਖਾਲੀ ਪੇਟ ਤੁਸੀਂ ਪੀਓ ਹੀ ਪੀਓ। ਤੇ ਜਦੋਂ ਤੁਸੀਂ ਖਾਲੀ ਪੇਟ ਨਾਰੀਅਲ ਪਾਣੀ ਪੀਓਗੇ ਤੁਹਾਡੀ ਸਿਹਤ ਵੀ ਤਕੜੀ ਹੋਊਗੀ ਤੇ ਤੁਹਾਡੇ ਬੱਚੇ ਦੀ ਸਿਹਤ ਵੀ ਤਕੜੀ ਹੋਊਗੀ ਜੀ। ਹੁਣ ਜਿਹੜੀ ਮੈਂ ਐਂਡ ਤੇ ਇੱਕ ਗੱਲ ਕਹਿੰਦਾ ਜੀ, ਪਹਿਲਾਂ ਮੈਂ ਕਹੀ ਸੀ ਨਾ, ਮੈਂ ਤੁਹਾਨੂੰ ਐਂਡ ਤੇ ਇੱਕ ਗੱਲ ਦੱਸਾਂਗਾ, ਉਹ ਹੈਗੀ ਆ ਤੁਸੀਂ ਨਾ ਹਮੇਸ਼ਾ ਟੈਨਸ਼ਨ ਨਹੀਂ ਲੈਣੀ ਹੈਗੀ, ਵਧੀਆ ਪੋਜ਼ੀਟਿਵ ਸੋਚੋ। ਜਿਵੇਂ ਦਾ ਤੁਸੀਂ ਸੋਚੋਗੇ ਨਾ ਤੁਹਾਡੇ ਬੱਚੇ ਦੇ ਉਹੀ ਚੀਜ਼ ਦਾ ਅਸਰ ਪੈਣਾ ਵਾ। ਜੇ ਤੁਸੀਂ ਸੋਚੋਗੇ ਨਾ ਵੀ ਮੇਰਾ ਬੱਚਾ ਵਧੀਆ ਹੈਲਦੀ ਹੋਊਗਾ, ਉਹ ਹੋਊਗਾ, ਫਲਾਣਾ ਹੋਊਗਾ, ਤੁਹਾਡਾ ਬੱਚਾ ਹੈਲਦੀ ਹੀ ਹੋਊਗਾ। ਤੁਸੀਂ ਜੋ ਆਪਣੇ ਬੱਚੇ ਨੂੰ ਬਣਾਉਣਾ ਚਾਹੁੰਦੇ ਹੋ, ਤੁਸੀਂ ਆਈ ਪੀ ਐਸ ਕਰਾਉਣਾ ਚਾਹੁੰਦੇ ਹੋ, ਆਈ ਏ ਐਸ ਕਰਾਉਣਾ ਚਾਹੁੰਦੇ ਹੋ, ਆਪਣੇ ਬੱਚੇ ਨੂੰ ਆਰਮੀ 'ਚ ਭਰਤੀ ਕਰਾਉਣਾ ਚਾਹੁੰਦੇ ਹੋ, ਪੁਲਿਸ ਅਫਸਰ ਬਣਾਉਣਾ ਚਾਹੁੰਦੇ ਹੋ, ਜਾਂ ਤਗੜਾ ਸਪੋਰਟਸਮੈਨ ਬਣਾਉਣਾ ਚਾਹੁੰਦੇ ਹੋ, ਆਪਣੇ ਦਿਮਾਗ 'ਚ ਸੋਚੋ ਵੀ ਮੈਂ ਆਪਣੇ ਬੱਚੇ ਨੂੰ ਇਹ ਬਣਾਉਣਾ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜ ਵਾਰ ਨਹੀਂ, ਜ਼ਿਆਦਾ ਵਾਰ ਡੇਲੀ ਸੋਚੋ, ਡੇਲੀ ਸੋਚੋ, ਡੇਲੀ ਵੀ ਮੈਂ ਆਪਣੇ ਬੱਚੇ ਨੂੰ ਇਹ ਬਣਾਉਣਾ, ਇਹ ਬਣਾਉਣਾ, ਮੇਰਾ ਬੱਚਾ ਇੱਦਾਂ ਦਾ ਹੋਊਗਾ, ਉਵੇਂ ਹੋਊਗਾ।
ਕਿਉਂ? ਜੋ ਤੁਸੀਂ ਸੋਚੋਗੇ ਨਾ, ਤੁਹਾਡੇ ਬੱਚੇ ਦੇ ਦਿਮਾਗ ਦੀ ਤੁਹਾਡੇ ਦਿਮਾਗ ਨਾਲ ਅਟੈਚਮੈਂਟ ਹੁੰਦੀ ਆ। ਜੋ ਤੁਸੀਂ ਸੋਚੋਗੇ ਉਹ ਬੱਚੇ ਦੇ ਦਿਮਾਗ ਤੇ ਚੀਜ਼ ਜਾਣੀ ਹੀ ਜਾਣੀ ਆ। ਜੋ ਤੁਸੀਂ ਖਾਓਗੇ ਤੁਹਾਡੇ ਬੱਚੇ ਨੂੰ ਲੱਗਣਾ, ਜੋ ਤੁਸੀਂ ਸੋਚੋਗੇ ਤੁਹਾਡੇ ਬੱਚੇ ਦੇ ਦਿਮਾਗ ਤੇ ਵੀ ਉਹੀ ਚੀਜ਼ ਜਾਣੀ ਹੀ ਜਾਣੀ ਆ, ਉਹਨੇ ਵੀ ਉਦਾਂ ਦਾ ਹੀ ਸੋਚਣਾ ਵਾ। ਸੋ ਜਦੋਂ ਤੁਹਾਡਾ ਬੱਚਾ ਹੋਏਗਾ, ਉਹ ਚੀਜ਼ ਦੋ ਚੀਜ਼ ਤੁਸੀਂ ਸੋਚੀ ਹੈ ਨਾ, ਉਹ ਤੁਹਾਨੂੰ ਦਸ ਪੰਦਰਾਂ ਸਾਲ ਬਾਅਦ ਦਿਖੂਗੀ। ਜਦੋਂ ਬੱਚਾ ਤੁਹਾਡਾ ਵੱਡਾ ਹੋਈ ਜਾਊਗਾ ਨਾ, ਤੁਹਾਨੂੰ ਪਤਾ ਲੱਗ ਜਾਏਗਾ, ਯਾਰ ਮੈਂ ਇਹ ਚੀਜ਼ ਸੋਚਦੀ ਹੁੰਦੀ ਸੀ ਵੀ ਮੇਰਾ ਬੱਚਾ ਵਾਕਈ ਉਸੇ ਤਰੀਕੇ ਨਾਲ ਚੱਲਦਾ ਪਿਆ, ਇਹਦਾ ਦਿਮਾਗ ਵੀ ਉਸੇ ਤਰੀਕੇ ਨਾਲ ਕੰਮ ਕਰਦਾ ਪਿਆ ਵਾ। ਸੋ ਇਸ ਕਰਕੇ ਵਧੀਆ ਸੋਚੋ, ਟੈਨਸ਼ਨ ਨਹੀਂ ਲੈਣੀ। ਜੇ ਮਾੜਾ ਸੋਚੋਗੇ ਤੁਹਾਡੇ ਬੱਚੇ ਤੇ ਉਹੀ ਪ੍ਰਭਾਵ ਪੈਣਾ, ਉਹਨੇ ਉਹਨੇ ਵੀ ਮਾੜਾ ਹੀ ਸੋਚਣਾ ਵਾ। ਸੋ ਇਸ ਕਰਕੇ ਵਧੀਆ ਸੋਚੋ, ਪੋਜ਼ਿਟਿਵ ਸੋਚੋ, ਪੋਜ਼ਿਟਿਵ ਖਾਓ, ਵਧੀਆ ਆਹਾਰ ਖਾਓ, ਤਾਜ਼ੇ ਆਹਾਰ ਖਾਓ ਤੇ ਤੁਹਾਡਾ ਬੱਚਾ ਦੇਖੋ ਚੁਸਤ ਵੀ ਹੋਊਗਾ, ਫੁਰਤੀਲਾ ਵੀ ਹੋਊਗਾ, ਤਾਕਤਵਰ ਵੀ ਹੋਊਗਾ ਤੇ ਜਾਨ ਦੇਖਿਓ ਉਹਦੇ 'ਚ ਸ਼ੇਰ ਜਿੰਨੀ ਜਾਨ ਆ ਜਾਊਗੀ, ਸ਼ੇਰ ਜਿੰਨੀ, ਇਹ ਮੇਰਾ ਵਾਅਦਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਪਏ ਨੇ ਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਖਾਸ ਕਰਕੇ ਉਹਨਾਂ ਭੈਣਾਂ ਨੂੰ ਸ਼ੇਅਰ ਕਰੋ ਜਿਹੜੀਆਂ ਗਰਭਵਤੀ ਨੇ, ਤਾਂ ਜੋ ਉਹ ਇਹ ਵੀਡੀਓ ਨੂੰ ਦੇਖ ਕੇ ਉਹ ਪੂਰਾ ਇਸ ਵੀਡੀਓ ਦਾ ਲਾਭ ਲੈ ਸਕਣ ਤੇ ਆਪਣੇ ਬੱਚੇ ਨੂੰ ਚੁਸਤ, ਫੁਰਤੀਲਾ ਤੇ ਤਾਕਤਵਰ ਤੇ ਦਿਮਾਗੀ ਤੌਰ ਤੇ ਹੋਰ ਤਾਕਤਵਰ ਬਣਾ ਸਕਣ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।